ਤਾਂ ਇਹ kabaddi ਜਿਹੜੀ ਆ, ਇਹ ਟੀਕਾ ਜਾਂ ਕੋਈ ਨਸ਼ੇ ਵਰਤ ਕੇ ਖੇਡਦੇ ਆ। ਜੇ 2-4 ਮਿੰਟ ਨਾ ਖੇਡਣ ਇਹ, 10 ਮਿੰਟ ਲੇਟ ਹੋ ਜਾਣ, ਫੁੜਕ ਜਾਂਦੇ।
ਮੈਂ ਹਿੱਕ ਠੋਕ ਕੇ ਕਹਿਣਾ, ਜਿੱਥੇ ਮਰਜ਼ੀ ਕਹਿਣਾ ਵੀ ਐਨੀ ਟਾਈਮ ਜਿੱਥੇ ਮਰਜ਼ੀ, India, Canada, England, Australia, New Zealand, World Cup, normal match ਪਿੰਡ ਬਾਹਰ ਦੇ, ਐਨੀ ਟਾਈਮ ਡਰੱਗ ਟੈਸਟ ਕਰ ਲਿਓ। ਤੁਹਾਨੂੰ 1% ਵੀ ਦਿਖ ਜਾਊਗਾ ਨਾ, 1% ਵੀ, ਤੇ kabaddi ਸਾਰੀ ਜ਼ਿੰਦਗੀ ਨਹੀਂ ਖੇਡਦਾ, ਠੀਕ ਹੈ ਨਾ? ਕਿਹੜੇ ਪਲੇਅਰਾਂ ਦੀ ਇਹ ਗੱਲ ਕਰ ਰਹੇ ਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਪਲੇਅਰਾਂ ਦੀ ਗੱਲ ਕਰ ਰਹੇ ਆ, ਕਿਹੜਾ ਡਰੱਗ, ਕਿਹੜਾ ਟੀਕਾ ਜਿਹੜਾ ਲਾ ਕੇ ਖੇਡਦੇ ਨੇ ਯਾਰ ਬੰਦੇ। ਸਾਡਾ ਸਾਰਾ ਟੱਬਰ, ਸਾਰੀ ਸਾਰੀ ਫੈਮਿਲੀ kabaddi 'ਚ ਇੱਦਾਂ ਹੀ ਜ਼ਿੰਦਗੀ ਲੰਘ ਗਈ ਸਾਰਿਆਂ ਦੀ। ਫਿਰ ਵੱਡਾ ਭਰਾ, ਫਿਰ ਮਲੂਕ ਉਸਤਾਦ, ਫਿਰ ਫਰਿਆਦ ਉਸਤਾਦ, ਫਿਰ ਮੈਂ, ਮੇਰੇ ਭਾਣਜੇ, ਮੇਰੇ ਭਤੀਜੇ ਸਾਰੇ ਖੇਡ ਰਹੇ ਨੇ ਯਾਰ। ਮੈਂ ਚਾਹੁੰਦਾ ਵੀ ਕਿਹੜਾ ਡਰੱਗ ਆ ਇੱਦਾਂ ਦਾ, ਕਿਹੜਾ ਕੌਣ ਆ ਇੱਦਾਂ, ਕਿਹੜੀ kabaddi ਆ, ਮੈਂ ਵੀ ਲਾ ਕੇ ਖੇਡਾਂ ਯਾਰ। ਸਾਰੇ ਲਾ ਕੇ ਖੇਡਣ ਜਿਹੜੇ ਜੇ ਸੁਪਰਸਟਾਰ ਬਣ ਜਾਣ। ਸਾਰੀ ਦੁਨੀਆ ਖੇਡਣ ਲੱਗ ਪਈ ਇਹੋ ਜਿਹੇ ਨਸ਼ਾ ਜੇ ਕਰਕੇ ਖੇਡ ਹੁੰਦੀ kabaddi। ਉਹ ਦਸੰਬਰ ਜਨਵਰੀ ਦੇ ਮਹੀਨੇ ਕੋਈ ਚੱਪਲ ਲਾ ਕੇ ਜਾਵੇ ਤੇ ਖਾਧਾ ਪੀਤਾ ਵੀ ਲਿੱਥ ਜਾਂਦਾ ਸਾਰਾ ਕੁਛ ਯਾਰ। ਅਸੀਂ ਨੰਗੇ ਪਿੰਡੇ ਖੇਡਦੇ ਆ, ਕਿਹੜਾ ਨਸ਼ਾ ਉੱਥੇ ਯਾਰ, ਕਿੱਦਾਂ ਦੀ। ਸਾਲਾ ਦਿਲ ਨੂੰ ਬਹੁਤ ਠੇਸ ਪਹੁੰਚਿਆ ਯਾਰ। ਸਾਰਾ ਕੁਛ kabaddi ਨੇ ਦਿੱਤਾ ਹੈ, ਜੋ ਕੁਛ ਰਗ ਰਗ 'ਚ kabaddi ਆ। ਅਸੀਂ kabaddi ਬਾਰੇ ਇੱਦਾਂ ਮਾੜਾ ਸੁਣ ਨਹੀਂ ਸਕਦੇ ਜੀ, ਨਾ ਸਾਤੋਂ ਸੁਣ ਹੁੰਦਾ ਨਾ। ਜਦੋਂ ਮਰਜ਼ੀ ਐਨੀ ਟਾਈਮ ਸ਼ਾਜੀ ਸ਼ਕਰਪੁਰੀਆ, ਜਦੋਂ ਮਰਜ਼ੀ ਟੈਸਟ ਲੈ ਲਿਓ, ਐਨੀ ਟਾਈਮ ਕਿਸੇ ਵੀ ਟੂਰਨਾਮੈਂਟ ਤੇ 1% ਵੀ ਡਰੱਗ ਆ ਗਿਆ, ਫਿਰ ਕਹਿ ਦਿਓ। ਪਤਾ ਨਹੀਂ ਕਿਹੜੀ kabaddi ਦੀ ਗੱਲ ਕਰ ਰਹੇ ਨੇ, ਕਿਹੜੀ kabaddi ਇਹਨਾਂ ਨੇ ਖੇਡੀ ਆ ਜਾਂ ਖਿਡਾਈ ਆ, ਕਿਹੜੀ ਡਰੱਗ ਦੀ ਗੱਲ ਕਰ ਰਹੇ ਆ।
ਜੇਕਰ ਤੁਸੀਂ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਡੇ ਕੋਲ ਪਹਿਲਾ ਅਪਡੇਟ ਆਵੇ kabaddi ਦੀਆਂ। ਧੰਨਵਾਦ।